ਕਣਕ ਦੀ ਬਿਜਾਈ ਵੇਲੇ ਨਾ ਆਪਾਂ ਇੱਕ ਵੀਡੀਓ ਪਾਈ ਸੀ ਵੀ ਆਪਾਂ ਐਵੇਂ ਖੇਤੀਬਾੜੀ ਵਾਲੇ ਹੋਰ ਡਾਕਟਰਾਂ ਦੇ ਪਿੱਛੇ ਤੁਰੇ ਫਿਰਦੇ ਆਂ, ਅਸਲੀ ਵੱਡੇ ਡਾਕਟਰ ਤਾਂ ਜਿਹੜੇ ਖੇਤੀ ਦੇ ਉਹ ਆਪਣੇ ਘਰੇ ਬੈਠੇ ਆ ਤੇ ਉਹਨਾਂ ਦੀ ਆਪਾਂ ਮੰਨਦੇ ਨਹੀਂ। ਤਾਂ ਮਿੱਤਰੋ, ਇਹ ਹੈ ਬਈ ਉਹ ਕਣਕ ਪਹਿਲੀ ਵਾਰ ਆਪਣੇ ਤੋਂ 32 ਤੋਂ 33 ਕਿਲੋ ਕਣਕ ਦਾ ਬੀ ਪਿਆ ਸੀ ਤੇ ਆਪਾਂ ਪਹਿਲਾਂ ਆਏ ਸਾਲ ਪਿਛਲੇ ਸਾਲਾਂ ਦੀ ਗੱਲ ਕਰੀਏ ਤਾਂ 40 ਕਿਲੋ ਤੋਂ ਕਦੇ ਘੱਟ ਬੀ ਨਹੀਂ ਪਾਇਆ ਸੀ, ਇਸ ਤੋਂ ਉੱਤੇ ਉੱਤੇ ਬੀ ਪਾਉਂਦੇ ਸੀ। 32 ਕਿਲੋ ਬੀ ਪਿਆ ਤਾਂ ਮੈਂ ਗੇੜੇ ਜੇ ਦੇਈ ਗਿਆ ਖੇਤ ਆ ਕੇ, ਓੜੇ ਜੇ ਪੱਟ ਪੱਟ ਕੇ ਦੇਖੀ ਆ ਵੀ ਲੈ ਵੀ ਮੈਂ ਕਿਹਾ ਆਪਾਂ ਐਤਕੀ ਕਣਕ ਬੰਨੀਓਂ ਨਾ ਰਹਿ ਜਾਈਏ, ਹਨਾ, ਫਸਲ ਬੰਨੀਓਂ ਨਾ ਰਹਿ ਜਾਈਏ, ਤਾਂ ਬੀ ਬਾਹਲਾ ਥੋੜ੍ਹਾ ਪਿਆ ਤੇ ਕਿਵੇਂ ਕਰੀਏ? ਤਾਂ ਘਰੇ ਪਾਪਾ ਜੀ ਕਹਿੰਦਾ ਵੀ ਬੀ ਆਂਹਦਾ ਬਹੁਤ ਹੁੰਦਾ, ਅੱਗੇ ਆਂਹਦਾ ਊਠਾਂ ਦੇ ਨਾਲ ਵੀ ਅਸੀਂ 5-5 ਕਿਲੋ ਕਣਕ ਨਾਲ ਵੀ ਕਿੱਲਾ ਬੀਜਿਆ ਹੋਇਆ ਤੇ ਤਾਂ ਬੀ 32-33 ਕਿਲੋ ਬਹੁਤ ਹੁੰਦਾ। ਤਾਂ ਕਾਰਨ ਇਹ ਬਣਿਆ ਸੀ ਵੀ ਜਿਹੜੀ ਮਸ਼ੀਨ ਸੀ ਨਾ ਆਪਣੇ ਕੋਲੇ, ਉਹ ਬਿਲਕੁਲ ਨਵੀਂ ਮਸ਼ੀਨ ਸੀ ਤੇ ਉਹਦਾ ਆਪਣੇ ਬੀ ਦਾ ਸਰਕਲ ਦਾ ਹਿਸਾਬ ਹੀ ਨਹੀਂ ਆਇਆ ਵੀ ਕਿੰਨਾ ਕੁ ਬੀ ਮਿੱਤਰੋ ਪਾਈਏ। ਤਾਂ ਜਦੋਂ ਮਿੱਤਰੋ ਉਸ ਦਾ ਸਾਨੂੰ ਹਿਸਾਬ ਆਇਆ ਵੀ ਇੰਨਾ ਕੁ ਬੀ ਇਹ ਇੱਥੇ ਪਾਉਂਦੀ ਆ, ਉਹ ਪਰਲੇ ਖੇਤ ਜਾ ਕੇ ਅਸੀਂ ਬਿਲਕੁਲ ਵਧਾਈ। ਉੱਥੇ ਅਸੀਂ ਘੱਟੋ ਘੱਟ ਵੀ 40 ਕਿੱਲਿਆਂ ਦੇ ਆਈਡੀਏ ਤੇ ਕਰੀ ਆ। ਪੂਰਾ 1 ਕਿੱਲੇ ਦਾ ਪਲਾਟ ਸੀ, ਇਸ ਦੇ ਵਿੱਚ ਜਿਹੜਾ ਬੀ ਪਿਆ ਸੀ 32-33 ਕਿਲੋ ਸੀ। ਤੇ ਅੱਜ ਉਸ ਤੁਹਾਨੂੰ ਕਣਕ ਦੇ 32-33 ਕਿਲੋ ਵਾਲੇ ਦੇ ਹਾਲਾਤ ਦਿਖਾਉਣੇ ਮਿੱਤਰੋ। ਇਹਨੂੰ ਕੋਈ ਨਹੀਂ ਕਹਿੰਦਾ ਮਿੱਤਰੋ ਵੀ ਇਹ 32 ਕਿਲੋ ਬੀ ਵਾਲੀ ਕਣਕ ਆ। ਬੀ ਹੈ ਇਹ ਮਿੱਤਰੋ 222, ਵੇਖ ਸਕਦੇ ਹੋ। ਤਾਂ ਸਾਨੂੰ ਬਈ ਜੀ ਹੁਣ ਤਸੱਲੀ ਆਉਂਦੀ ਹੈ ਵੀ ਸਿਆਣਿਆਂ ਦੇ ਕਹੇ ਦਾ ਤੇ ਔਲੇ ਦੇ ਖਾਦੇ ਦਾ ਸਵਾਦ ਦਾ ਮਿੱਤਰੋ ਮਗਰੋਂ ਪਤਾ ਲੱਗਦਾ ਵੀ ਉਹ ਸੱਚ ਕਹਿੰਦੇ ਆ, ਪਰ ਆਪਾਂ ਉਹਨਾਂ ਦੀ ਗੱਲ ਮੰਨਦੇ ਨਹੀਂ। ਤੇ ਸੱਚੀ ਮਿੱਤਰੋ ਬਿਲਕੁਲ ਐਡਾ ਸੱਚ ਹੀ ਹੁੰਦਾ ਤੇ ਆਹ ਸੱਚ ਤੁਹਾਡੇ ਸਾਹਮਣੇ ਆ, ਉਹੀ ਕਣਕ ਹੈ 32-33 ਕਿਲੋ ਬੀ ਵਾਲੀ। ਤੇ ਹੁਣ ਤਾਂ ਇਹ ਇਰਾਦਾ ਬਣ ਗਿਆ ਮਿੱਤਰੋ ਮੇਰਾ ਤਾਂ ਵੀ ਆਏ ਸਾਲ ਆਪਾਂ 40-50 ਕਿਲੋ ਬੀ ਪਾਉਣ ਦੀ ਬਜਾਏ ਤੇ ਆਪਾਂ ਤਾਂ 32-33 ਕਿਲੋ ਬਿਜਾਈ ਦੇ ਵਿੱਚ ਬੀ ਪਾਇਆ ਕਰਾਂਗੇ। ਤੇ ਕੁਝ ਕਿਸਾਨ ਭਰਾਵਾਂ ਨੇ ਇਹ ਵੀ ਕਮੈਂਟ ਕੀਤੇ ਸੀ, ਕਹਿੰਦੇ ਅਸੀਂ ਤਾਂ ਬਈ 28-28 ਕਿਲੋ ਬੀ ਵੀ ਪਾਉਂਦੇ ਰਹਿੰਦੇ ਆ ਸੁਹਾਗੇ ਲੱਗੇ ਤੇ ਬਿਜਾਈ ਵਾਲੀ ਕਣਕ ਦੇ ਵਿੱਚ, ਤਾਂ 28 ਕਿਲੋ ਵੀ ਬਹੁਤ ਹੁੰਦਾ। ਤੇ ਪਰ ਮਿੱਤਰੋ ਆਪਾਂ ਪਹਿਲੀ ਵਾਰੀ ਇੰਨਾ ਘੱਟ ਬੀ ਪਾਇਆ ਸੀ ਤੇ ਬੀ ਹੁਣ ਕਣਕ ਤੁਹਾਡੇ ਸਾਹਮਣੇ ਆ, ਮੈਨੂੰ ਕਣਕ ਦੇ ਵਿੱਚ ਪੂਰੀ ਸੰਤੁਸ਼ਟੀ ਆ। ਤੇ ਵੀ ਹੁਣ ਬਾਕੀ ਬਈ ਕੁਦਰਤ ਦੇ ਹਨਾ ਆਸਰੇ ਆ, ਮੌਸਮ ਦੇ ਆਸਰੇ ਆ ਵੀ ਕੀ ਝਾੜ ਆਉਂਦਾ ਮਿੱਤਰੋ।